ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਅੱਜ ਅਸੀਂ ਨਵੇਂ ਸਾਲ ਦੇ ਪਟਾਕੇ ਦੇਖਣ ਜਾ ਰਹੇ ਸੀ ਸਕਾਈ ਟਾਵਰ ਤੇ।
ਕਿੱਧਰ ਨੂੰ?
ਮਿਲੂਗੀ ਅੱਜ ਪਾਰਕਿੰਗ?
ਕੋਟ ਵੱਲ ਨੂੰ।
ਲੱਗਦਾ ਤਾਂ ਨਹੀਂ।
ਕੋਰਟ ਤਾਂ ਉਧਰ ਰਹਿ ਗਈ।
ਨਹੀਂ, ਇਹ ਕੋਟ ਇੱਧਰ ਨੂੰ ਮੈਂ ਜਾ ਰਿਹਾ ਅੱਜ।
ਅੱਛਾ, ਪੋਰਟ, ਪੋਰਟ, ਹਾਂ, ਪੋਰਟ ਤਾਂ
ਹਾਂ, ਪੋਰਟ।
ਪੋਰਟ ਕੇ ਕੋਟ ਦੇਖ ਲਓ ਕਿੱਧਰ ਜਾਣਾ, ਅੱਜ 31 ਤਰੀਕ ਆ।
ਇੱਧਰ ਹੀ। ਗਲਤ ਜੀ ਨਾਲ ਲਈ ਜਾਂਦੇ, ਕੋਟ ਕਾਟ ਨਾ ਕਹੋ ਵੀਰੇ।
ਪੋਰਟ
ਕੋਟ ਨਾ ਕਹੋ, ਵਾਹਿਗੁਰੂ ਵਾਹਿਗੁਰੂ ਕਰੋ।
ਨਹੀਂ, ਕੋਟ ਕਾਲਾ ਕੋਟ ਵੀ ਕਹਿ ਸਕਦੇ ਹਾਂ।
ਮੈਂ ਕਿਹਾ ਵਾਪਸ ਨਹੀਂ ਹੋਣਾ ਸੀ 31 ਵਾਲ, ਹੁਣ ਇੱਕ ਨੂੰ ਹੀ ਜਾਵਾਂਗੇ।
ਮੇਰੀ ਗੱਲ ਸੁਣੋ ਓਏ, ਆਪਾਂ ਆ ਤਾਂ ਬਹੁਤ ਵਧੀਆ ਏਰੀਏ 'ਚ ਹੀ ਗਏ ਆਂ।
ਵੈਸੇ ਆ ਪਾਰਕਿੰਗਾਂ ਤਾਂ ਇੱਥੇ ਹੀ ਬਹੁਤ ਪਈਆਂ ਹਨਾ,
ਨਾ ਦੇਖੋ ਤੁਹਾਡਾ ਲੱਗੇ
ਨਹੀਂ, ਇੱਥੋਂ ਤਾਂ ਹਜੇ ਬਹੁਤ ਦੂਰ ਆ, ਇੱਥੋਂ ਦੂਰ ਆ।
ਇਹ ਤਾਂ ਸਾਈਕਲ ਵਾਲੀਆਂ ਸਾਈਕਲ।
ਆਪਾਂ ਤਾਂ ਸਕੂਟਰ ਨਾ ਫੜ ਲਈ ਉਹ ਵਾਲੇ।
ਕਿਹੜੇ
ਓਏ ਹਾਂ ਹਰਮਨ,
ਪਟਰੀ ਜੀ।
ਲਮਰੇਟੇ?
ਸਕੂਟਰ ਉਹ ਚਾਰਜੇਬਲ ਸਕੂਟਰ ਜੇ, ਉਹ ਤੇ ਚੱਲਦੇ ਚਾਰੇ ਜਣੇ ਆਪਾਂ।
2 ਮਿੰਟ ਤਾਂ ਹੌਸਲਾ ਤਾਂ ਰੱਖੋ ਯਾਰ। ਮੈਂ ਲੰਘ ਗਿਆ, ਦੇਖੋ ਇੱਧਰ ਸਾਈਡ, ਬਾਏ।
ਬਾਏ। ਸਿਟੀ ਤਾਂ ਉੱਤੇ ਰਹਿ ਗਈ।
ਕੋਈ ਗੱਲ ਨਹੀਂ, ਹੋਲਡ ਤਾਂ ਹੋ ਜਾਓ।
ਪਾਰਕਿੰਗ ਲੱਭੋ, ਪਾਰਕਿੰਗ।
ਆਹ ਇਹ ਵੀ ਨਹੀਂ ਪਾਰਕਿੰਗ, ਇੱਧਰ ਜਾਣਾ ਆਪਾਂ। ਆ ਦੇਖ,
ਸਪੀਚ। ਇਹ ਤਾਂ ਅੱਡੀ ਆਪਦੀ ਪਾਰਟੀ ਕਰੀ ਜਾਂਦੇ ਇੱਥੇ।
ਇਹ ਤਾਂ ਚੱਲ ਕਰ ਰਿਹਾ ਪੂਰਾ।
ਆ ਤਾਂ ਯੈਲੋ ਲਾਈਨ ਆ।
ਇਹ ਯੈਲੋ ਲਾਈਨ।
ਇਹ ਤਾਂ ਯੈਲੋ, ਕੋਈ ਨਾ, ਅੱਗੇ ਅੱਗੇ ਲਾਉਣੇ ਆ ਮਣੀ, ਆਪਾਂ ਨੂੰ ਮਿਲੂਗੀ ਕਿਤੇ ਨਾ ਕਿਤੇ, ਕਿ ਨਹੀਂ ਮਿਲਣੀ?
ਲੱਤ ਟੁੱਟੀ ਵਾਲੀ ਚਲਾ ਦਿੱਤੀ। ਕਿਹਦੀ ਲੱਤ ਤੋੜੀ ਹੈ?
ਹੈ
ਕਿਹਦੀ ਲੱਤ ਤੋੜੀ ਹੈ? ਲੱਤ ਟੁੱਟੀ ਵਾਲੀ
ਮੇਰੀ ਤੋੜੋਗੇ ਹੋਰ ਕੀ।
ਨਾਲ ਕੇ ਪਰਚੀ ਦਵਾਉਂਗੇ।
ਲੈ ਪਰਚੀ ਕੀ, ਅਸੀਂ ਉਸ ਦਿਨ ਗਏ ਸੀ ਨਾ ਫੈਸਟ ਫੀਲਡ, ਮੈਂ ਤਾਂ ਲਾਤੀ ਸੀ ਉੱਚ। ਅਨਮੋਲ ਕਹਿੰਦਾ ਮੰਮੀ ਨੂੰ ਕਿ ਮੰਮੀ ਲੰਗੜੀ ਹੋ ਕੇ ਤੁਰਨ ਲੱਗ ਪਈ।
ਆਂਟੀ ਵੀ ਲੰਗੜੀ ਹੋ ਕੇ ਤੁਰੀ।
ਆਪਾਂ 10 ਮਿੰਟ ਗਈਆਂ, ਉਹ 10 ਮਿੰਟ ਸ਼ਾਪਿੰਗ ਕਰਕੇ ਆ ਗਈਆਂ।
ਬਈ ਆ ਇੱਥੋਂ ਸਾਰੀ ਪਾਰਕਿੰਗ ਸ਼ੁਰੂ ਹੋ ਗਈ ਵੀਰੇ, ਅੱਖਾਂ ਪੂਰੀਆਂ ਆਪਦੀਆਂ ਐਂ ਕਰ ਲਓ। ਮੈਂ ਤਾਂ ਉੱਥੇ ਹੀ ਮਾਰ ਦੇਣੇ ਬ੍ਰੇਕ।
ਖੋਲ ਫਿਰ ਬਈ ਆਹ ਦੇਖੋ, ਅਸੀਂ ਪਾਰਕਿੰਗ ਲੱਭ ਰਹੇ ਹਾਂ। ਗੱਡੀਆਂ ਪਾਰਕਿੰਗ 'ਚ ਬਹੁਤ ਖੜੀਆਂ ਸੀ, ਬਹੁਤ ਹੀ ਔਖੀ ਪਾਰਕਿੰਗ ਮਿਲ ਰਹੀ ਸੀ ਸਾਰਿਆਂ ਨੂੰ। ਪਰ ਅਸੀਂ ਵੀ ਫੇਰ ਵੀ ਦੋ ਤਿੰਨ ਗੇੜੇ ਲਾਏ ਇੱਥੋਂ ਤੇ ਇੱਕ ਗੱਡੀ ਬਾਹਰ ਨਿਕਲੀ, ਫਿਰ ਸਾਨੂੰ ਪਾਰਕਿੰਗ ਮਿਲ ਗਈ ਸੀ।
ਯਾਰ ਦੇਖੀ,
ਗੱਡੀਆਂ ਦੇ ਨਾਲ ਹੀ ਬੈਠੇ ਹੈਗੇ ਕੁਰਸੀਆਂ ਲਾ ਕੇ, ਨਾ ਵੀ ਹੋਰ ਕਿਸੇ ਨੂੰ ਲਾਉਣੀ ਨਹੀਂ ਦੇਣੀ।
ਇੱਕ ਗੱਡੀ ਉਹ ਲੱਗ ਜਾਣੀ ਨਾਲ ਨਾਲ।
ਇਹ ਦਿਖਦਾ ਸਕਾਈ ਟਾਵਰ, ਤਾਂ ਹੀ ਉਹ ਕੁਰਸੀਆਂ ਡਾਹੀ ਬੈਠੇ ਆ। ਚਲ ਆਪਾਂ ਨੂੰ ਵੀ ਪਾਰਕਿੰਗ ਮਿਲੇ,
ਚਲੋ ਵੀਰੇ ਦੇ ਦੇ ਰੇਟਾਂ ਦੀ।
ਫਿਰ ਆਪਾਂ ਵੀ ਦੇਖਦੇ ਹਾਂ ਕਿੱਥੇ ਜਗ੍ਹਾ ਮਿਲਦੀ ਹੈ ਕਿ ਨਾ।
ਪਰ ਵਿਊ ਬਹੁਤ ਸੋਹਣਾ ਇੱਥੋਂ ਆਉਂਦਾ, ਦੇਖੋ ਦੀਦੀ, ਵੇਖ ਕਿੱਧਰ।
ਪੂਰਾ ਦੇਖਦਾ ਹਨਾ। ਦੇਖ ਲਓ, ਕੱਲਾ ਉਹਨੂੰ ਦੇਖਣ ਆਇਆ ਵੀ ਉੱਥੇ ਪਟਾਕੇ ਚੱਲਣਗੇ, ਸਾਰੇ ਜਣੇ ਉਹ ਵੀ ਖੜੇ ਨੇ।
ਚਲੋ ਚਲੋ
Let's go, ਆਪਣੀ ਲਾਈਟ ਹੋ ਗਈ, ਭੱਜੋ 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 ਗਾਇਸ।
ਥੱਲੇ ਦੇਖ ਕੇ ਬਈ।
ਹਾਂ ਗਾਇਸ, ਆਪਾਂ ਤਾਂ ਛਤਰੀ ਵੀ ਲੈ ਕੇ ਆਏ ਆ ਗਾਇਸ, ਜੇ ਮੀਂਹ ਆ ਗਿਆ ਤਾਂ ਛਤਰੀ ਹੇਠਾਂ ਖੜਾਂਗੇ। ਇਹ ਲੋਕ ਨਹੀਂ ਲੈ ਕੇ ਆਏ ਗਾਇਸ, ਇਹ ਭਿੱਜਣਗੇ। ਮੀਂਹ ਕਰਕੇ ਵੀ ਇਕੱਠ ਹੈ ਨਹੀਂ ਹੈ ਨਾ ਅੱਜ।
ਜਦੋਂ ਤੇਰੇ ਮੇਰੇ ਬਾਗ ਕਹਿੰਦੇ ਮਿਲ ਜਾਂਦੀ ਨਹੀਂ ਜੀ, ਮੈਂ ਨਾ ਉਹਨੂੰ ਮੈਂ ਪਛਤਾਉਣਾ ਬਹੁਤ ਸੀ।
ਤੂੰ ਹੀ ਨਹੀਂ ਆਉਂਦੀ ਸੀ, ਮੈਂ ਤਾਂ ਰੌਲਾ ਪਾਇਆ ਸੀ। ਉਹ ਸਕੂਟਰ ਖੜੇ, ਚੱਲੀਏ ਸਕੂਟਰਾਂ ਤੇ। ਸਕੂਟਰ ਚੱਲੇ ਹਰਮਨ।
ਅੰਮਾ ਕੁਰਸੀਆਂ ਤਾਂ ਨਹੀਂ ਯਾਰ।
ਓਏ ਨੂਡਲ ਦੀ ਸਮੈਲ
ਉਹ ਮੈਨੂੰ ਤਾਂ ਆਮਲੇਟ ਦੀ ਆਵਾਜ਼ ਲੱਗੀ।
ਤੁਹਾਨੂੰ ਹੁਣੇ ਭੁੱਖ ਲੱਗੀ। ਓਏ ਸਕੂਟਰ ਤੇ ਚੱਲੀਏ, ਸਕੂਟਰ ਚੱਲੀਏ।
ਪਹਿਲਾਂ ਨਿਕਲ ਜਾਂਦਾ ਸੱਤ ਸਾਨੂੰ ਨਹੀਂ ਪਤਾ।
ਪੜਾਕਾ ਹਜੇ ਤੇ 2 ਘੰਟੇ ਪਏ ਪੜਾਕਿਆਂ ਨੂੰ। ਠੀਕ ਹੀ ਨਹੀਂ ਦੀਦਾ ਆਪਣਾ ਤਾਂ ਉਹ ਸੀ ਕਿੱਥੇ, ਉੱਥੇ ਵੀ ਨਹੀਂ ਦਿਖ ਰਿਹਾ ਹਰਮਨ।
ਉਹ ਆ ਗਿਆ ਉੱਥੋਂ ਆਏ ਖੱਬੇ ਆ।
ਮੈਨੂੰ ਲੱਗਦਾ ਆਪਾਂ ਬਿਲਡਿੰਗਾਂ ਦੇ ਓਲੇ ਹੀ ਕਰ ਲਿਆ।
ਉਹ ਸੇ ਉੱਧਰ ਹੈ ਯਾਰ, ਉਹ ਦੇਖ।
ਹਾਂ, ਉਹ ਸੀਗਾ ਵਿਚਾਰਾ।
ਕਦੀ ਉੱਧਰ ਆ ਤੇ ਕਦੀ ਉੱਧਰ ਆ।
ਇੱਧਰ ਇੱਧਰ ਹੀ ਆ ਵਾਪਸ।
ਤੇ ਪਾਣੀ ਵਾਲੀ ਜਗ੍ਹਾ ਤੇ ਨਾ ਪੈਰ ਰੱਖੋ। ਦੇਖ ਲੈ, ਇੱਥੇ ਕੋਈ ਨਹੀਂ ਹੁੰਦਾ ਰਾਤ ਨੂੰ ਤੇ ਅੱਜ ਲੋਕ ਕਿੰਨੇ ਨੇ ਹਨਾ। ਆਹ ਦੇਖੋ, ਆਹ ਦੇਖੋ ਗਾਇਸ, ਵਾਓ, ਯੇ, ਬਾਏ ਬਾਏ ਬਾਏ। ਇਹਨਾਂ ਨੇ ਅੱਡ ਆਪਦਾ ਰੰਗਾ ਰੰਗ ਪ੍ਰੋਗਰਾਮ ਕੀਤਾ ਸ਼ੁਰੂ ਹਨਾ। ਕੀ ਵੀਰੇ, ਉਹਦੇ ਤੁਹਾਡੇ ਵਿਚਾਰ ਲੈਣੇ ਕੀ ਖੁੱਲਿਆ ਹੋਇਆ।
ਮੇਰੇ ਵੱਲੇ।
ਗਾਇਸ, ਥੋੜਾ ਜਿਹਾ ਗੌਰ ਕਰਿਓ ਮੇਰੇ ਭਰਾ ਦੀ ਵਰਡਿੰਗ ਤੇ। ਦੇਖੋ ਰੌਣਕ ਬਈ ਸਿਟੀ ਦੀ। ਹਾਂ, ਜੋ ਕਿ ਆਪਾਂ ਕਹਿ ਰਹੇ ਸੀ ਬਈ, ਰੌਣਕਾਂ ਦੇਖੋ ਸਿਟੀ ਦੀਆਂ।
ਆਜੋ ਆਜੋ।
ਆਕਲੈਂਡ ਸਿਟੀ ਹੈ ਜੀ। ਇੱਧਰ ਨਿਊ ਇਅਰ ਪਾਰਟੀ ਚੱਲ ਰਹੀ ਹੈ।
ਇਹ ਉਹ ਆ ਉਹਦੇ ਦਿਲ ਰੂਬਾ।
ਦਿਲਰੁਬਾ ਇਹ।
ਉਹ ਸਾਹਮਣੇ ਵਾਲਾ।
ਹਾਂ, ਉਹ ਸੀ।
ਆਹ ਦੇਖੀ, ਇੱਥੇ ਹੀ ਬੈਠੇ ਲੋਕ,
ਇੱਥੇ ਹੀ ਬੈਠੇ ਨਾ ਲੋਕ, ਸੜਕਾਂ ਤੇ ਹੀ ਬੈਠੇ ਦੇਖੋ। ਰੋਡ ਬਲੌਕ ਕੀਤੀ ਹੋਈ ਹੈ ਨਾ।
ਕਿਉਂਕਿ ਇੱਥੋਂ ਸਿੱਧਾ
ਇੱਥੋਂ ਸਿੱਧਾ ਦਿਖਦਾ। ਇੱਥੇ ਹੀ ਆਪਾਂ ਬਹਿ ਜਾਂਦੇ ਆ, ਇੱਥੇ ਹੀ ਆਪਾਂ ਰੁਕ ਜਾਂਦੇ ਆ।
ਕੀ ਚੱਕਰ ਪੈ ਗਿਆ ਉਧਰ? ਉਧਰ ਵੀ ਕਰ ਲਾ ਮਾੜਾ ਜਿਹਾ।
ਕੀ ਪੈ ਗਿਆ ਇੱਧਰ ਵੀ? ਪੁਲਿਸ ਵੀ ਖੜੀ ਹੈਗੀ ਲੋਕਾਂ ਦੀ ਸੇਫਟੀ ਵਾਸਤੇ। ਮੈਨੂੰ ਲੱਗਦਾ ਕੋਈ ਡਿੱਗਿਆ ਹੋਇਆ, ਲੰਮਾ ਪਾਈ ਬੈਠੇ ਕਰਤਾ ਹੋਣਾ ਕੋਈ ਕਾਂਡ ਜਾਂ।
ਲੰਮਾ ਪਾਈ ਬੈਠਿਆ ਕੋਈ ਲਵਾਰਾ।
ਇੱਧਰ ਬਈ ਲੋਕ ਨੀਚੇ ਬੈਠੇ ਆ ਵਧੀਆ।
ਖਾਣ ਪੀਣ ਦਾ ਕੁਝ ਹੈ ਨਹੀਂ ਯਾਰ।
ਹਾਂ, ਖਾਣ ਪੀਣ ਵਾਲੀਆਂ ਸਾਰੀਆਂ ਸ਼ਾਪਸ ਤਾਂ ਬੰਦ ਨੇ। ਆਪਣੇ ਬੰਦੇ ਕਿੱਧਰ ਗਏ? ਉਹ ਸਾਈਡ ਤੇ ਹੀ ਖੜ ਗਏ।
ਆਜੋ ਰੇ।
ਕਰ ਹੀ ਰਿਹਾ ਕੁਛ।
ਬਹੁਤ ਘੱਟ ਹੈ ਹਨਾ ਹਰਮਨ?
ਉਹਦੇ ਉਹ ਟਾਈਮ ਚੱਲੀ ਜਾਂਦਾ ਉਹ ਦੇਖ ਮਣੀ।
ਹਾਂ, ਟਾਈਮਿੰਗ ਵੀ ਚੱਲ ਰਹੀ ਹੈ।
1 ਘੰਟਾ ਪਿਆ ਪੂਰਾ। ਕੁਛ ਪਤਾ ਨਹੀਂ ਕੀ ਚੱਕਰ ਬਈ, ਆਪਦੇ ਪਰਸ ਪੁਰਸ ਨਾ ਅਗਲੀਆਂ ਜੇਬਾਂ 'ਚ ਪਾ ਲਓ।
ਅਗਲੀ ਜੇਬਾਂ 'ਚ ਪਾ ਲਓ ਬਈ,
ਲੱਭੇ ਅਗਲੀ ਲੱਗੇ ਬੰਦਾ ਹੋਵੇ।
ਹੈਂ,
ਪਤਾ ਥੋੜੀ ਹੈ ਵੀ ਕੀ ਹੋਣਾ ਕੀ ਨਹੀਂ। ਬਾਹਲੀ ਉਹ ਹੋ ਗਏ ਹਨਾ।
ਬਈ ਕੱਖ ਨਹੀਂ ਹੈਗਾ ਇਹਦਾ, 0% ਕੱਟ।
ਐਤਕੀ ਮੀਂਹ ਕਰਕੇ ਨਹੀਂ ਆਏ ਲੋਕ।
ਜਾਣਾ ਉੱਥੇ ਤੇ ਚੱਲ ਪਿਆ ਉਹ ਜਾਣਾ
ਕੀ ਚੱਲ ਪਏ
ਤੁਰ ਕੇ ਜਾਣਾ।
ਨਹੀਂ, ਉੱਧਰ ਤਾਂ ਆਪਾਂ ਕੀ ਕਰਾਂਗੇ, ਉਧਰੋਂ ਦਿਖਣਾ ਨਹੀਂ ਆਪਾਂ ਨੂੰ ਇੰਨਾ।
ਆਪਾਂ ਪਿੱਛੇ ਹੀ ਖੜਾਂਗੇ ਜਿੱਥੋਂ ਹੁਣ ਆਏ ਆ।
ਹਜੇ ਵੀ ਆਪਾਂ ਬਹੁਤ ਜਲਦੀ ਆ ਗਏ।
ਹਰਮਨ, ਇਕੱਠ ਵੱਧ ਗਿਆ ਹਨਾ, ਉਹ ਸਾਹਮਣੇ ਵਾਲੀ ਸਟਰੀਟ ਤੇ ਦੇਖਿਓ, ਆਹ ਦੇਖੋ
ਵਿਸਾਖੀ ਵਾਲੇ ਮੇਲੇ ਵਰਗਾ ਮਾਹੌਲ ਹੋਇਆ ਪਿਆ। ਉਹ ਤਾਂ ਨੈਣਾ ਦੇਵੀ ਦੀ ਚੜ੍ਹਾਈ ਵਰਗਾ ਜਮਾ।
ਹਨਾ, ਸਾਹਮਣੇ ਚੜਾਈ ਤੇ ਲੋਕ ਬੈਠੇ ਆ। ਉਹ ਵੀ ਉੱਥੇ ਥੱਲੇ ਹੀ ਬੈਠੇ ਆ ਆਪਣੇ ਵਾਂਗੂ।
ਬਾਹਲੀ ਭਾਂਤ ਦੀ ਦੁਨੀਆ ਬਈ।
ਆ ਸਾਰੇ ਬਈ, ਸਾਰੇ ਭੁੰਜੇ ਬਹਿ ਗਏ, ਅਸੀਂ ਤਾਂ ਆਪ ਬੈਠੇ ਆ, ਆ ਸਾਡੇ ਬੰਦੇ ਵੀ ਬੈਠੇ ਆ।
ਹਾਂ, ਸੜਕ ਤੇ ਹੀ ਬਹਿ ਗਏ ਲੋਕ।
ਨੂੰ
ਅੰਦਰ ਸਾਇੰਸ ਵਾਲਾ ਮਾਸਟਰ ਵਾਂਗੂ ਐ ਝਾਕਦਾ ਕਿਵੇਂ ਫਿਰ।
ਉਹ ਬਈ ਤਾਂ ਵੀ ਖੜੇ ਆ,
ਇਹ ਮਾਸਟਰ ਉਦੋਂ ਕਰਦੇ ਹੁੰਦੇ ਜਦੋਂ ਚੌਕ ਜਾ ਮਾਰਨਾ ਹੋਵੇ ਇਹਨਾਂ ਨੇ ਐਂ ਹਨਾ।
ਬੱਚਾ ਖੜਾ ਹੋ ਜਾ।
ਉਵੇਂ ਕਰਦਾ ਹਨਾ, ਖੜਾ ਵੀ ਪੋਜ਼ ਚ ਉਹੀ ਆ। ਗਾਇਜ਼, ਇਕੱਠ ਦੇਖੋ ਸਾਹਮਣੇ ਕਿੰਨਾ ਹੈਗਾ,
ਇੱਧਰ ਆ ਕੇ ਬਣਾ।
I'm gonna take the best video.
I don't take video.
4K, 4K.
ਬਹੁਤ ਹੀ ਜ਼ਿਆਦਾ ਭੀੜ ਆ।
13 Pro Max.
2 minute ਰਹਿ ਗਏ ਹਨਾ।
ਇੱਧਰ ਕਰ।
10, 9, 7, 6, 5,
Wow.
안 찍고 있었어.
Wow.
ਹਜੇ ਤੱਕ ਕੁਝ ਵੀ ਨਹੀਂ। ਉਹ ਦੇਖ। 진짜 볼 거 없고.
이거 보려고 지금 우리 다 나온 거야?
어, 맞아.
Like 20,000 people.
어쩔 수 없어. 이게 오클랜드야.
This is Aotearoa. 10초 뒤에 또 눈치 게임 해야 돼.
이제 어디로 가? 어디 갈지 생각해봐.
10초 뒤에 또 눈치 게임 해야 돼. 아, 이번에는 좀 더 고급스러운 느낌으로 한 10불, 10불 더 주는
아, ਹੁਣ ਦੇਖੀ।
약간 economy에서 비즈니스. Wow. 작년보다 더 좋은 것 같은데.
아, 그래?
너네 집에 있어, 호주. 아, 우리 집이었네.
그
누가 바로 앞에서 한다. 누가 들고 왔어. 누가 들고 왔어. 아, 좋은데 저거? 아니, 저 비슷한데 quality가? 아니, 저 스카이타워랑 quality 비슷해. 아유.
ਉਹਦੇ ਉਹਦੇ ਉਹਦੇ। ਆ 근데 진짜 좀 하찮다 저거.
Wow. 와, 이거 멋있다. 이거 멋있다. Wow.
ਉਹਦੇ ਉਹਦੇ ਚੱਲ।
Wow.
Happy New Year.
Happy New Year. 새해 복, 새해 복
Happy New Year! Happy New Year, Rajiv!
20 something? Doesn't matter, doesn't matter. 20 doesn't matter. 20 doesn't matter.
Happy New Year.
운동하고 있어? 아, 늦었네. 난 중국에 있어. 그
ਮੈਨੂੰ ਦਿਸੀ ਜਾਂਦਾ ਹੁਣ। ਆ ਲਓ ਫਿਰ।
민국이랑 있어?
ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਜ਼, ਨਿਊ ਇਅਰ ਦੀਆਂ ਵਧਾਈਆਂ। ਸਾਰੇ ਨੇ ਆਪਦਾ ਸੈਲੀਬ੍ਰੇਸ਼ਨ ਕਰ ਰਹੇ ਆ, ਦੇਖੋ।
ਚਲੋ ਚਲੋ।
ਚਲੋ ਚਲੋ, ਭੱਜ ਲਓ ਕਿ ਰਾਤ ਦੇ 12 ਵੱਜ ਗਏ। ਇੱਧਰ ਹੀ ਚੱਲ ਵੜੋ।
ਧਿਆਨ ਨਾਲ।
ਹਾਏ, ਉਹ ਉੱਤੇ ਕਿਵੇਂ ਚੜਨਾ? ਪੌੜੀਆਂ ਹੀ ਆ ਤੇ।
ਹਾਂਜੀ।
ਮੈਂ ਤਾਂ ਸਾਹ ਚੜ ਗਿਆ ਬਾਬੇ, ਪਹਿਲਾਂ ਹੀ ਨਹੀਂ ਚੜਾਈ ਚੜ ਕੇ।
ਆਜੋ ਆਜੋ।
ਗਰਾਊਂਡ 'ਚ ਵੀ ਆਹ ਦੇਖੋ।
ਹੈਲੋ ਗਾਇਸ, ਅਸੀਂ ਨੈਣਾ ਦੇਵੀ ਮਾਤਾ ਦੀ ਚੜ੍ਹਾਈ ਤੇ ਆ ਗਏ ਆ।
ਹੈਲੋ ਗਾਇਸ, ਅਸੀਂ ਆਹ ਚੜਾਈ ਚੜਾਂਗੇ ਹੁਣ। ਸਾਹ ਸਾਡੇ ਚੜ ਗਿਆ ਤੇ ਹੁਣ ਟ੍ਰੈਫਿਕ ਵੀ ਬਹੁਤ ਹੋਊਗਾ। ਸਾਰੇ ਲੋਕਾਂ ਨੇ ਦੇਖ ਲਿਆ।
ਚਲ ਆ ਜਾ।
ਲੱਗੇ
ਸਲਿੱਪ। ਕਿੰਨੀ ਚੜਾਈ ਹੈ ਯਾਰ, ਸਿੱਧੀ ਸਿੱਧੀ ਹੈ ਇਹ।
ਇਹ ਤਾਂ ਆਹ ਪਾਰ ਕੱਢਣਾ, ਫਿਰ ਉਹ ਤਾਂ ਚੜਨਾ।
ਉਹ ਤਾਂ ਨਹੀਂ।
ਆਹੋ, ਉਹ ਦੇਖ।
ਆ ਦੇਖੋ, ਕੁੱਬੇ ਕੁੱਬੇ ਹੋ ਹੋ ਕੇ ਜਾ ਰਹੇ ਆ।
ਵੇ ਸੁਣ ਸੋਹਣੀ ਸੂਰਤ ਵਾਲਿਆ, ਸੋਹਣੀ ਸੂਰਤ ਵਾਲਿਆ, ਤੇਰਾ ਰੂਪ ਤਿੱਖੀ ਤਲਵਾਰ, ਤੇਰਾ ਹਾਸਾ ਵਾਂਗਰ ਤੀਰ ਦੇ।
ਇੱਥੇ ਬਈ ਸਾਡਾ ਨੈਕਸਟ ਡੇ ਸਟਾਰਟ ਹੋ ਗਿਆ ਸੀ, ਜਿਵੇਂ ਕਿ 1 ਜਨਵਰੀ। ਫਿਰ ਅਸੀਂ ਥੋੜ੍ਹਾ ਜਿਹਾ ਘੁੰਮੇ, ਬੀਚ ਵਗੈਰਾ 'ਤੇ ਗਏ। ਉੱਥੇ ਮੈਂ ਥੋੜ੍ਹਾ ਜਿਹਾ ਵਲੌਗ ਬਣਾਉਣਾ ਭੁੱਲ ਗਈ ਸੀ। ਅਤੇ ਫਿਰ ਨੈਕਸਟ ਅਸੀਂ ਗੇਮਿੰਗ ਜ਼ੋਨ 'ਚ ਗਏ ਸੀ, ਉੱਥੇ ਜੰਪਿੰਗ ਵਗੈਰਾ ਕੀਤੀ ਟਰੈਂਪੋਲਿਨ 'ਤੇ ਅਤੇ ਫਿਰ ਅੱਗੇ ਹੋਰ ਪ੍ਰਕਿਰਿਆ ਕੀਤੀਆਂ, ਦੇਖ ਲਿਓ ਤੁਸੀਂ। ਆਹ ਦੇਖੋ, ਇੱਥੇ ਬੋਲਿੰਗ ਵਗੈਰਾ ਵੀ ਹੁੰਦੀ ਹੈ, ਗੇਮਿੰਗ ਜ਼ੋਨ ਕਹਿ ਦਿੰਦੇ ਸਾਡੇ ਤਾਂ ਇੱਥੇ ਇਹਨੂੰ। ਅਤੇ ਦੇਖੋ ਮੌਸਮ ਕਿੱਡਾ ਸੋਹਣਾ ਸੀ ਸ਼ਾਮ ਨੂੰ। ਅਤੇ ਫਿਰ ਅਸੀਂ ਅੰਦਰ ਗਏ ਅਤੇ ਇੱਥੇ ਸਾਰੇ ਤਰ੍ਹਾਂ ਦੀਆਂ ਗੇਮਸ ਵਗੈਰਾ ਸੀ, ਤੁਸੀਂ ਵੀ ਦੇਖੋ ਅੱਗੇ।
ਆਹ ਜਿਹੜੇ ਸਿੱਕੇ ਵਾਲੀਆਂ ਜਿਹੜੀਆਂ ਉਹ ਕੋਇਨ ਵਾਲੀਆਂ ਨਾ, ਉਹ ਚਲਾ ਕੇ ਦੇਖਾਂਗੇ।
ਇੱਥੇ ਬਈ ਮੇਰੇ ਹਸਬੈਂਡ ਨੇ ਅਤੇ ਵੀਰੇ ਨੇ ਬਾਸਕਿਟਬਾਲ ਖੇਡੀ ਅਤੇ ਬੋਲਾਂ ਵਗੈਰਾ ਇਹ 'ਚ ਬਾਸਕਟ 'ਚ ਪਾਉਣੀਆਂ ਸੀ। ਮੈਨੂੰ ਲੱਗਦਾ 20 ਟਾਈਮਸ ਦਿੰਦੇ ਸੀਗੇ ਇਹ, ਪਰ ਇਹਨਾਂ 'ਚ ਇੱਕ ਅੱਧੇ ਵਾਰੀ ਪਈ ਕਿਉਂਕਿ ਕੱਚੇ ਖਿਡਾਰੀ ਨੇ ਹਜੇ ਇਹ। ਅਤੇ ਇੱਧਰ ਕਾਰ ਵਾਲੀ ਸੀਗੀ ਗੇਮ, ਕਿਉਂਕਿ ਕਾਰ ਚਲਾਉਣੀ ਸੀ ਜਿਵੇਂ ਕਿ। ਅਤੇ ਇੱਧਰ ਅਸੀਂ ਬਾਈਕ ਚਲਾਈ, ਬਹੁਤ ਹੀ ਮਜ਼ਾ ਆਇਆ, ਵਧੀਆ ਮੂਵਮੈਂਟ ਦਿੰਦੀ ਸੀ ਬਾਈਕ ਜਿਵੇਂ ਜਿਵੇਂ ਰੋਡ ਆਉਂਦੀ ਸੀਗੀ ਸਕਰੀਨ 'ਤੇ। ਮੈਨੂੰ ਤਾਂ ਬਹੁਤ ਮਜ਼ਾ ਆਇਆ, ਨਾਲੇ ਮੇਰੇ ਹਸਬੈਂਡ ਨੂੰ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਬਈ ਇਹ। ਅੱਗੇ ਅਸੀਂ ਬੋਲਿੰਗ ਕੀਤੀ, ਮੈਂ ਥਰਡ ਨੰਬਰ 'ਤੇ ਆਈ ਸੀਗੀ। ਵਧੀਆ, ਮੈਂ ਪਹਿਲਾਂ ਪਹਿਲਾਂ ਤਾਂ ਵਧੀਆ ਖੇਡ ਰਹੀ ਸੀ, ਬਾਅਦ 'ਚ ਮੇਰਾ ਸਾਰਾ ਖਰਾਬ ਹੋ ਗਿਆ। ਇੱਧਰ ਅਸੀਂ ਹੰਮਰ ਵਾਲਾ ਕੀਤਾ ਸੀ, ਪਤਾ ਨਹੀਂ ਕੀ ਹੈਮਰ ਦਾ ਹੁੰਦਾ ਜਿਹੜਾ। ਅਤੇ ਬਸ ਮੇਰੇ 11 ਤੱਕ ਹੀ ਪੁਆਇੰਟ ਬਣੇ ਸੀ। ਇਹ ਵੀ ਇੰਨਾ ਵਧੀਆ ਨਹੀਂ ਹੋਇਆ ਮੈਨੂੰ ਕਿਉਂਕਿ ਮੇਰਾ ਫਸਟ ਟਾਈਮ ਸੀਗਾ। ਇੱਧਰ ਮੇਰੇ ਪਤੀ ਦੇਵ ਬੋਲਿੰਗ ਕਰ ਰਹੇ ਨੇ ਅਤੇ ਇੱਧਰ ਬਾਈ ਜੀ, ਮੇਰੇ ਹਸਬੈਂਡ ਫਸਟ ਨੰਬਰ ਆਏ ਅਤੇ ਬਾਈ ਜੀ ਸੈਕਿੰਡ ਨੰਬਰ ਅਤੇ ਮੈਂ ਥਰਡ ਨੰਬਰ। ਦੇਖ ਸਕਦੇ ਹੋ ਤੁਸੀਂ ਸਕਰੀਨ 'ਤੇ। ਅਤੇ ਵਧੀਆ ਅਸੀਂ ਇੰਜੋਏ ਕੀਤਾ ਬਈ ਆਪਦਾ ਨਵਾਂ ਸਾਲ। ਤੁਸੀਂ ਵੀ ਆਪਦਾ ਵਧੀਆ ਇੰਜੋਏ ਕਰੋ ਆਪਦੀ ਫੈਮਿਲੀ ਨਾਲ, ਆਪਦੇ ਫਰੈਂਡਸ ਨਾਲ। ਬਾਹਰ ਤਾਂ ਬਸ ਸਾਡੇ ਫਰੈਂਡਸ ਨੇ, ਫੈਮਲੀਆਂ ਸਾਡੇ ਇੰਡੀਆ ਨੇ, ਮਿਸ ਤਾਂ ਅਸੀਂ ਵੀ ਕਰਦੇ ਹਾਂ। ਅਤੇ ਚਲੋ ਫਿਰ ਗਾਇਜ਼, ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। Bye bye.